ਆਹ ਪਾ ਕੇ ਰੱਖਦੀ ਸੀਗੀ ਮੈਂ ਤਾਂ ਹਰ ਟਾਈਮ 'ਚ ਇੰਨੀ ਅਹ ਚਾਂਦੀ ਦੀ ਪਾ ਲਈ ਹੁਣ ਹਾਰ ਕੇ, ਤਾਂ ਕਰਕੇ ਵੀ ਚੱਲ ਕਈ ਵਾਰੀ ਨਾ ਲੋਕ ਲੂਕ ਖੁੱਲ ਜਾਂਦਾ ਗਾ। ਭੈਣੇ ਤੂੰ ਅਹ, ਕਿੰਨਾ ਦੇ ਆ?
ਹਾਂ
ਤੁਸੀਂ ਵੀ ਇੱਥੋਂ ਹੀ ਆ?
ਹਾਂ, ਮੈਂ ਇੱਥੇ ਆ ਬੱਸ ਸਟੈਂਡ ਤੋਂ ਪਰਾਂ ਜੇ ਜਿਹੜੀ ਅ, ਰਾਹ ਜਿਹਾ ਨਹੀਂ ਜਾਂਦਾ ਕੱਚਾ ਆ।
ਉਹ ਜਿਹੜਾ ਉਹਨਾਂ ਦੇ ਉਹ ਪਤਾ ਨੀ ਕੀ ਲੰਬੀਆਂ ਲੱਤਾਂ ਵਾਲਿਆਂ ਦੇ, ਪਤਾ ਉਹਨਾਂ ਦੇ ਘਰਾਂ ਨੂੰ ਤਾਂ।
ਆ, ਨ- ਤੇ ਉਹਨਾਂ ਦੀ ਤਾਂ ਮੈਂ ਬਹੂ ਐ। ਹਾਏ ਨੀ, ਤੂੰ ਜਾਣਦੀ ਆ ਉਹਨਾਂ ਨੂੰ?
ਅੱਛਾ ਅੱਛਾ। ਨਾ ਭੈਣੇ, ਮੈਂ ਤਾਂ ਨਾ ਉਹ ਨਾਂ ਜਿਹਾ ਸੁਣਿਆ ਕਈ ਵਾਰੀ, ਇਹ ਸਾਗ ਸੂਗ ਲੈ ਕੇ ਆਉਂਦੇ ਹੁੰਦੇ ਆ ਨਾ।
ਹਾਂ।
ਸਾਡੇ ਖੇਤ ਹੁੰਦਾ ਨੀ, ਫਿਰ ਕਹਿ ਦਿੰਦੇ ਆ ਉਹ ਲੰਬੀਆਂ ਲੱਤਾਂ ਵਾਲਿਆਂ ਦੇ ਖੇਤ ਬੰਨੀਆਂ ਲੈ ਕੇ ਆਓ ਬੱਸ ਸਟੈਂਡ ਦੇ ਪਰਲੇ ਪਾਸਿਓਂ।
ਹਮ, ਮੈਨੂੰ ਲੱਗਦਾ ਤੁਸੀਂ ਪੁੱਛ ਕੇ ਨਹੀਂ ਲੈ ਕੇ ਆਉਂਦੇ ਹੈਗੇ।
ਨਾ ਭੈਣੇ, ਤੁਹਾਡੇ ਉਹ ਨਹੀਂ ਲੈ ਕੇ ਆਉਂਦੇ, ਉਹ ਸਾਡੇ ਤੁਹਾਡੇ ਪਰਲੇ ਪਾਸੇ ਸਾਡੇ ਚਾਚੇ ਕੇ ਖੇਤ ਪੈਂਦੇ ਆ।
ਲੈ, ਮੈਂ ਤਾਂ ਸਾਡੇ ਘ- ਕਿੰਨੇ ਵਾਰੀ ਦੇਖਿਆ ਗਾ ਸਾਗ ਸੁਗ ਜਿਹਾ ਪੱਟਿਆ ਪਿਆ ਹੁੰਦਾ ਗਾ।
ਨਾ ਨਾ, ਅਸੀਂ ਤਾਂ ਵੈਸੇ ਵੀ ਘੱਟ ਹੀ ਖਾਂਦੇ ਹੁੰਦੇ ਆਗੇ, ਇੰਨੀ ਵਾਰੀ ਨੀ, ਇੱਕ ਅੱਧੀ ਵਾਰੀ ਬਣਾਇਆ ਹਜੇ।
ਅੱਛਾ, ਫਿਰ ਅਹ, ਕੀ ਕਰਨ ਜਾਣਾ ਸੀ? ਅੱਜ ਹੀ ਮੁੜ ਆਏਂਗੀ?
ਨਾ ਨਾ ਭੈਣੇ, ਰਹਿ ਕੇ ਆਉਂਗੀ ਹਜੇ ਤਾਂ ਮੈਂ।
ਫਿਰ ਤੇਰੇ ਘਰ ਵਾਲਾ ਨੀ ਤੈਨੂੰ ਛੱਡਣਗੇ?
ਨਹੀਂ, ਐ ਤਾਂ ਛੱਡੇ ਆਉਂਦਾ ਹੁੰਦਾ, ਲੈ ਵੀ ਆਉਂਦਾ ਹੁੰਦਾ।
ਅੱਛਾ, ਲੈ ਵੀ ਆਉਂਦਾ।
ਤੇ ਹਾਂ, ਤੇ ਆਹ ਕੀ ਕਹਿੰਦੇ ਆ, ਉਹ ਸਾਡੇ ਨਾ ਡੰਗਰਾਂ ਪਸ਼ੂਆਂ ਦਾ ਔਖਾ ਹੋਣ ਕਰਕੇ ਫਿਰ ਮੈਂ ਬੱਸ ਹੀ ਚਲੇ ਜਾਂਦੀ ਹੁੰਦੀ ਆ, ਐ ਤਾਂ ਕਦੇ ਕਦੇ ਲੈ ਵੀ ਆਉਂਦਾ।
ਚੱਲ ਵਧੀਆ।
ਤੇ ਭੈਣੇ, ਤੈਨੂੰ ਨੀ ਤੇਰੇ ਘਰ ਵਾਲਾ ਲੈ ਕੇ ਆਉਂਦਾ?
ਆ ਮੇਰੇ ਘਰ ਵਾਲਾ ਇੱਕ ਵਾਰੀ ਲੈਣ ਗਿਆ ਸੀ ਮੈਨੂੰ।
ਇੱਕ ਵਾਰੀ ਹੋਈ? ਕਿਉਂ, ਕੀ ਗੱਲ ਹੋ ਗਈ?
ਤੇ ਉਹ ਗਿਆ ਜਦੋਂ ਮੇਰਾ ਬਾਪੂ ਕਹਿੰਦਾ ਇਹ ਕੁੜੀ ਦਾ ਸੂਟ ਸਮਾਉਣਾ ਦਿੱਤਾ ਹੋਇਆ ਜਰਦੀ ਕੋਲੇ, ਤੇ ਉਹ ਕਹਿੰਦਾ ਜਦੋਂ ਸਿਉਂਤਾ।
ਨਹੀਂ ਭੈਣੇ, ਜਰਦੀ ਨਹੀਂ, ਦਰਜੀ।
ਆਹੋ, ਉਹੀ ਜਰਦੀ।
ਹੂੰ।